ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ RT1 ਤੇ ਅੱਜ ਅਸੀਂ ਲੈਰਮਨ ਟੈਕ ਸਕਿੱਲ ਯੂਨੀਵਰਸਿਟੀ ਪੰਜਾਬ ਦੇ ਵਿੱਚ ਮੌਜੂਦ ਹਾਂ। ਅਸੀਂ ਵਿਸ਼ੇਸ਼ ਗੱਲਬਾਤ ਕਰਨ ਜਾ ਰਹੇ ਹਾਂ ਕਿਉਂਕਿ ਜਿਹੜੀ ਲੈਰਮਨ ਟੈਕ ਯੂਨੀਵਰਸਿਟੀ ਹੈ, ਬਹੁਤ ਜ਼ਿਆਦਾ ਬੱਚਿਆਂ ਦੇ ਵਾਸਤੇ ਲਾਭਦਾਇਕ ਹੋ ਰਹੀ ਨੇ ਤੇ ਅੱਜ ਅਸੀਂ ਆਪ ਖੁਦ ਇੱਥੇ ਪਹੁੰਚੇ ਹਾਂ ਵੀ ਇਸ ਯੂਨੀਵਰਸਿਟੀ ਦੇ ਵਿੱਚ ਕਿਵੇਂ ਦੇ ਕੋਰਸ ਚੱਲ ਰਹੇ ਨੇ ਤੇ ਮੇਰੇ ਨਾਲ ਪ੍ਰੋਫੈਸਰ ਧਾਮੀ ਜੀ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਜੀ ਆਇਆਂ ਨੂੰ।
ਠੀਕ ਠਾਕ ਹੈ ਜੀ?
ਜੀ, ਬਹੁਤ ਵਧੀਆ ਬੱਗਾ ਸਾਹਿਬ।
ਤੇ ਅੱਜ ਕਾਫੀ ਨਾਮ ਸੁਣਿਆ ਸੀ ਤੁਹਾਡੀ ਯੂਨੀਵਰਸਿਟੀ ਦਾ ਤੇ ਅੱਜ ਲੱਗਿਆ ਵੀ ਅਸੀਂ ਵੀ ਤੁਹਾਡੇ ਤੱਕ ਜਾ ਕੇ ਆਈਏ ਤੇ ਗੱਲਬਾਤ ਕਰਕੇ ਆਈਏ।
ਜੀ ਜੀ।
ਤੇ ਸਰ, ਥੋੜਾ ਜਿਹਾ ਲੈਮਨ ਟੈਕ ਯੂਨੀਵਰਸਿਟੀ ਬਾਰੇ ਜ਼ਿਆਦਾ ਦੱਸੋ ਜੀ।
ਦੇਖੋ, ਪਹਿਲਾਂ ਤਾਂ ਮੈਂ ਕਰਨਾ ਕਿ ਲੈਮਰਿਨ ਦਾ ਮਤਲਬ ਹੈ ਪਾਥ ਟੂ ਐਨਲਾਈਟਨਮੈਂਟ, ਕਿ ਹਾਂ, ਉਜਾਲੇ ਵੱਲ ਨੂੰ ਲੈ ਕੇ ਜਾਣਾ ਵਿੱਦਿਆ ਦੇ ਉਜਾਲੇ ਦੇ ਨਾਲ।
ਬਿਲਕੁਲ
ਤਾਂ ਦੂਜੇ ਦੇ ਵਿੱਚ ਵਰਡ ਹੈ ਲੈਮਰਿਨ ਟੈਕ, ਟੈਕਨੀਕਲ ਤੇ ਸਕਿੱਲ ਦੋਨੋਂ ਅਸੀਂ ਜੋੜੇ ਆ।
ਟੈਕ ਜੀ।
ਪਹਿਲਾਂ ਹੁੰਦੇ ਸੀ ਆਮ ਡਿਗਰੀਆਂ ਕਾਲਜ ਹੁੰਦੇ ਸੀ, ਯੂਨੀਵਰਸਿਟੀ ਸੀ, ਫਿਰ ਟੈਕਨੀਕਲ ਆ ਗਈਆਂ ਯੂਨੀਵਰਸਿਟੀਜ਼, ਹੁਣ ਉਹ ਤੋਂ ਉੱਤੇ ਜਿਹੜੀ ਆ ਰਹੀ ਹੈ ਨਾ, ਉਹ ਸਕਿੱਲ ਯੂਨੀਵਰਸਿਟੀਜ਼ ਆ ਰਹੀਆਂ।
ਬਿਲਕੁਲ ਬਿਲਕੁਲ
ਤਾਂ ਇਹ ਟੈਕਨੀਕਲ ਸਕਿੱਲ ਯੂਨੀਵਰਸਿਟੀ ਹੈ ਜਿਹੜੀ ਕਿ UGC ਨਾਲ ਮਾਨਤਾ ਪ੍ਰਾਪਤ ਹੈਗੀ ਹੈ, ਸਟੇਟ ਗਵਰਨਮੈਂਟ ਦੇ ਐਕਟ ਦੇ ਅਕੋਰਡਿੰਗ ਬਣੀ।
ਜੀ।
ਪਲੱਸ ਇਹ ਯੂਨੀਕ ਯੂਨੀਵਰਸਿਟੀ ਇਸ ਤਰ੍ਹਾਂ ਹੈ ਕਿ ਇਹ ਪਹਿਲੀ ਯੂਨੀਵਰਸਿਟੀ ਹੈ ਜਿਹੜੀ ਕਿ IBM ਨੇ ਇਨਕਿਊਬੇਟ ਕੀਤੀ ਹੈ, ਇੰਡਸਟਰੀ ਦੁਆਰਾ ਸਥਾਪਿਤ ਕੀਤੀ ਗਈ ਹੈ।
ਬਿਲਕੁਲ ਜੀ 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 ਜੀ।
ਤਾਂ ਫੋਕਸ ਇਹੀ ਹੈ ਕਿ ਜਿਹੜੇ ਵੀ ਪ੍ਰੋਗਰਾਮ ਇਹਦੇ ਵਿੱਚ ਦਿੱਤੇ ਜਾਣ, ਉਹਨੂੰ ਬੱਚਾ ਪ੍ਰੋਗਰਾਮ ਕਰਦੇ ਕਰਦੇ ਹੀ ਉਹਨੂੰ ਨੌਕਰੀ ਮਿਲ ਜਾਏ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਵਧੀਆ ਜੀ।
ਤਾਂ ਇਹ ਏਜੰਡਾ ਇਹਦਾ ਮੁੱਖ ਏਜੰਡਾ ਇਹੀ ਹੈ। ਤਾਂ ਜਿਹੜੇ ਵੀ ਪ੍ਰੋਗਰਾਮ ਅਸੀਂ ਇੱਥੇ ਆਫਰ ਕਰ ਰਹੇ ਹਾਂ, ਉਹ ਇੰਡਸਟਰੀ ਦੇ ਨਾਲ ਰਲ ਕੇ, ਠੀਕ ਹੈ, ਪਹਿਲਾਂ ਉਹਨੂੰ ਡਿਜ਼ਾਈਨ ਕੀਤਾ ਜਾਂਦਾ ਹੈ ਕਿ ਇੰਡਸਟਰੀ ਦੀ ਲੋੜ ਕੀ ਹੈ, ਹਾਂ, ਉਹਨਾਂ ਦੀ ਜੋ ਜ਼ਰੂਰਤ ਹੈ ਉਸ ਅਕੋਰਡਿੰਗ ਕੋਰਸ ਡਿਜ਼ਾਈਨ ਕੀਤਾ ਜਾਂਦਾ ਹੈ।
ਜੀ। ਜ਼ਰੂਰਤ ਕੀ ਹੈ ਉਹਨਾਂ ਦੀ? ਬਿਲਕੁਲ
ਫਿਰ ਉਹ ਕੋਰਸ ਜਿਹੜਾ ਹੈ ਅਲੱਗ-ਅਲੱਗ ਲੈਵਲ ਦੇ ਵਿੱਚ ਉਹਨੂੰ ਅਪਰੂਵ ਕੀਤਾ ਜਾਂਦਾ ਹੈ, BOS ਹੁੰਦੇ, ਐਕਸਪਰਟਸ ਹੁੰਦੇ ਆ।
ਬਿਲਕੁਲ
ਤਾਂ ਉਹਨੂੰ ਜਦੋਂ ਪੂਰੇ ਦੇਖਿਆ ਜਾਂਦਾ ਕਿ ਇਹ ਹੁਣ ਕੋਰਸ ਬਿਲਕੁਲ ਠੀਕ ਹੈ, ਫਿਰ ਉਹਨੂੰ ਅਸੀਂ ਲਾਂਚ ਕੀਤਾ ਜਾਂਦਾ।
ਬਿਲਕੁਲ। ਤੇ ਦੂਜੀ ਗੱਲ, ਅਸੀਂ ਦੇਖਦੇ ਹਾਂ ਕਿ ਇਸ ਯੂਨੀਵਰਸਿਟੀ ਦੇ ਵਿੱਚ ਬੱਚੇ ਇਕੱਲੇ ਪੰਜਾਬ ਤੋਂ ਨਹੀਂ ਪਰ ਪੂਰੇ ਭਾਰਤ ਵਰਸ਼ ਤੋਂ ਮਤਲਬ ਪਹੁੰਚ ਰਹੇ।
ਬਿਲਕੁਲ, ਹਾਂਜੀ। ਉਹਦੇ ਵਿੱਚ ਵੀ ਮੈਂ ਦੱਸਾਂ ਕਿ ਜਿੱਦਾਂ ਦੱਸ ਰਹੇ ਸੀ ਨਾ ਕੋਰਸਿਸ ਇਦਾਂ ਦੇ, ਤਾਂ ਸਭ ਤੋਂ ਪਹਿਲਾਂ ਅਸੀਂ ਪ੍ਰੋਗਰਾਮ, ਇੱਕ ਫਲੈਗਸ਼ਿਪ ਪ੍ਰੋਗਰਾਮ ਹੈ ਇੰਜੀਨੀਅਰਿੰਗ ਦਾ ਬੀਟੈਕ ਕੰਪਿਊਟਰ ਸਾਇੰਸ, ਜਿਹੜਾ ਕਿ IBM ਦੇ ਨਾਲ ਹੀ ਰਲ ਕੇ ਅਸੀਂ ਲਾਂਚ ਕੀਤਾ ਸੀ ਇਹ।
ਬਿਲਕੁਲ
ਉਹ ਪ੍ਰੋਗਰਾਮ ਇੰਨਾ ਵਧੀਆ ਹੈ ਕਿ ਉਹਦੇ ਵਿੱਚ 4 ਸਾਲ ਦੀ ਡਿਗਰੀ ਪ੍ਰੋਗਰਾਮ ਹੈ, ਪਰ 2.5 ਸਾਲ ਬੱਚੇ ਨੇ ਪੜ੍ਹਨਾ ਹੈ, ਤਾਂ 6ਵੇਂ ਸਮੈਸਟਰ ਦੇ ਵਿੱਚ ਬੱਚੇ ਨੇ ਪ੍ਰੋਜੈਕਟਸ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦੇਣਾ।
ਬਿਲਕੁਲ ਬਿਲਕੁਲ
ਤਾਂ ਇੱਕ ਸਾਲ ਪੂਰਾ ਉਹਨੇ ਬੱਚੇ ਨੇ ਇੰਡਸਟਰੀ ਵਿੱਚ ਜਾਣਾ ਹੈ। ਤਾਂ ਉਹਦੇ ਵਿੱਚ ਜਦੋਂ ਬੱਚਾ ਇੰਡਸਟਰੀ ਵਿੱਚ ਜਾਏਗਾ ਤਾਂ ਸਟਾਈਫੰਡ ਵੀ ਮਿਲੇਗਾ ਬੱਚਿਆਂ ਨੂੰ ਪਰਫਾਰਮੈਂਸ ਬੇਸਡ।
ਬਿਲਕੁਲ ਜੀ ਜੀ।
ਤਾਂ ਸੋ that ਬੱਚਾ ਜਦੋਂ 4 ਸਾਲ ਦਾ ਡਿਗਰੀ ਕਰਕੇ ਬਾਹਰ ਨਿਕਲੇਗਾ ਨਾ, ਤਾਂ ਉਹਦੇ ਕੋਲ 1 ਸਾਲ ਤੋਂ 1.5 ਸਾਲ ਦਾ ਇੰਡਸਟਰੀ ਦਾ ਐਕਸਪੀਰੀਅੰਸ ਵੀ ਹੋਏਗਾ, ਤੇ ਜੋ ਕਿ ਬੱਚਾ 1-1.5 ਸਾਲ ਬਾਕੀ ਯੂਨੀਵਰਸਿਟੀਆਂ ਦੇ ਬੱਚਿਆਂ ਤੋਂ ਅੱਗੇ ਹੋਏਗਾ।
ਜੀ ਬਿਲਕੁਲ
ਪਲੱਸ ਜਿੱਦਾਂ IBM ਦਾ ਇਹਦੇ ਵਿੱਚ ਬਹੁਤ ਵਧੀਆ ਰੋਲ ਇਹ ਚੱਲ ਰਿਹਾ ਕਿ ਜਿੱਦਾਂ ਮੈਂ ਕਿਹਾ ਕੋਰਸ ਡਿਜ਼ਾਈਨ ਕਰਨ ਤੋਂ, ਉਸ ਤੋਂ ਬਾਅਦ ਡਿਲੀਵਰੀ ਕਰਨ ਤੋਂ, ਮੀਨਸ ਉਹਨਾਂ ਦੇ ਐਕਸਪਰਟ ਜਿਹੜੇ ਇੰਡਸਟਰੀ ਦੇ ਐਕਸਪਰਟ ਹੁੰਦੇ, ਉਹਨੂੰ ਪ੍ਰੈਕਟੀਸ਼ਨਰਸ ਕਹਿੰਦੇ, ਉਹ ਐਜ਼ ਏ ਟੀਚਰ ਆ ਕੇ ਬੱਚੇ ਨੂੰ ਪੜ੍ਹਾਉਂਦੇ ਆ।
ਬਿਲਕੁਲ
ਕਿ ਇੰਡਸਟਰੀ ਦੇ ਅਕੋਰਡਿੰਗਲੀ ਕੀ ਟੈਕਨੋਲੋਜੀਜ਼ ਨੂੰ ਕਿੱਦਾਂ ਯੂਜ਼ ਕਰਨਾ। ਨਹੀਂ ਤਾਂ ਜਨਰਲੀ ਕੀ ਹੁੰਦਾ ਕਿ ਹਰ ਕਾਲਜ ਦੇ ਵਿੱਚ ਆਪਾਂ ਪੜ੍ਹਾ ਦਿੰਦੇ ਹਾਂ ਕਿ ਕਨਸੈਪਟਸ ਪੜ੍ਹਾਉਂਦੇ ਆ, ਅਪਲਾਈ ਨਹੀਂ ਕਰਕੇ ਰੱਖਦੇ ਕਿ ਇੰਡਸਟਰੀ 'ਚ ਜਾ ਕੇ ਕਿੱਦਾਂ ਕੰਮ ਕਰਨਾ।
ਜੀ ਜੀ ਅਪਲਾਈ ਨਹੀਂ ਕਰਦੇ। ਜੀ ਜੀ ਜੀ
ਉਹ ਚੀਜ਼ ਵੀ ਇੱਥੇ ਅਸੀਂ ਸਿਖਾਈ ਜਾਂਦੇ ਕਿ ਡੇ 1 ਤੋਂ ਬੱਚਿਆਂ ਨੂੰ ਕਿ ਉਹ ਟੈਕਨੋਲੋਜੀ ਜੋ ਸਿੱਖੀ ਹੈ, ਉਹਨੂੰ ਇੰਡਸਟਰੀ ਦੇ ਅਕੋਰਡਿੰਗ ਕਿੱਦਾਂ ਪ੍ਰੋਗਰਾਮਿੰਗ ਦੇ ਵਿੱਚ ਕਰਨਾ ਹੈ, ਕਿੱਦਾਂ ਪ੍ਰੋਜੈਕਟਸ ਬਣਾਉਣੇ ਆ, ਕਿਸ ਲੈਵਲ ਤੋਂ ਉਸ ਲੈਵਲ ਤੱਕ ਪਹੁੰਚਣਾ ਹੈ।
ਬਿਲਕੁਲ
ਤਾਂ ਉਹ ਸਾਰੀ ਜਿਹੜੀ ਨਾ ਇੰਡਸਟਰੀ ਦੇ ਨਾਲ ਬਹੁਤ ਕਲੋਜ਼ਲੀ ਰਲ ਕੇ ਇਹ ਪ੍ਰੋਗਰਾਮ ਅਸੀਂ ਆਫਰ ਕੀਤਾ ਸੀ, ਜੋ ਕਿ ਜਿਹੜੇ ਬੱਚੇ ਪੜ੍ਹਨ ਵਾਲੇ ਆ, ਹੰਬਲ ਬੈਕਗ੍ਰਾਉਂਡ ਤੇ ਆ, ਉਹ ਬੱਚਿਆਂ ਨੇ ਇੱਥੇ ਰੁਚੀ ਦਿਖਾਈ ਤੇ ਇੱਥੇ ਐਡਮਿਸ਼ਨ ਉਹਨਾਂ ਨੇ ਲਈ।
ਜੀ
ਤਾਂ ਪਹਿਲੇ ਸਾਲ ਮੇਰੇ ਕੋਲ 18 ਸਟੇਟ ਤੋਂ ਬੱਚਾ ਆਇਆ ਸੀਗਾ 2023 ਦੇ ਵਿੱਚ।
ਜੀ
ਉਹ ਤੋਂ ਬਾਅਦ 2024 ਦੇ ਵਿੱਚ 21 ਸਟੇਟ ਤੋਂ ਬੱਚਾ ਇਸ ਟਾਈਮ ਤੇ ਇੰਜੀਨੀਅਰਿੰਗ ਵਿੱਚ ਹੈ, ਪਲੱਸ 24 ਸਟੇਟ ਤੋਂ ਬੱਚਾ ਸਾਡੀ ਯੂਨੀਵਰਸਿਟੀ ਵਿੱਚ ਪੜ੍ਹ ਰਿਹਾ ਹੈ। ਤੇ ਇਹ ਸਿਰਫ ਤੁਸੀਂ ਦੇਖੋ 2-3 ਸਾਲ ਦੇ ਟਾਈਮ ਦੇ ਵਿੱਚ ਇਹ ਯੂਨੀਵਰਸਿਟੀ ਉਸ ਲੈਵਲ ਤੱਕ ਪਹੁੰਚ ਗਈ।
ਬਿਲਕੁਲ ਬਿਲਕੁਲ।
ਜੀ।
ਤੇ ਤੁਸੀਂ ਮੈਨੂੰ ਦੱਸਿਓ ਵੀ ਜਿਹੜੀ ਲੈਬਰਨ ਟੈਕ ਸਕਿੱਲ ਯੂਨੀਵਰਸਿਟੀ ਵਿੱਚ ਜਿਹੜੀ ਹੈ ਸਥਾਪਿਤ 3 ਸਾਲ 2023 ਚ ਹੋਈ ਸੀ?
ਇਹ ਸਰ ਦਸੰਬਰ 2021 ਵਿੱਚ ਨਾ ਇਹ ਸਟੇਟ ਗਵਰਨਮੈਂਟ ਐਕਟ ਦੇ ਥਰੂ ਪਾਸ ਹੋਈ ਸੀ।
ਜੀ ਬਿਲਕੁਲ।
ਫਿਰ ਤਕਰੀਬਨ 1-1.5 ਸਾਲ ਲੱਗ ਜਾਂਦਾ ਕਿ ਤੇ ਸਾਰਾ ਸਿਲੇਬਸ ਬਣਾਉਣਾ, ਸਾਰਾ ਕੁਝ ਕਰਦੇ, ਤਾਂ ਫੁੱਲ ਫਲੈਜ ਜਿਹੜੀ ਅਸੀਂ ਐਡਮਿਸ਼ਨ 2023 ਵਿੱਚ ਲਾਂਚ ਕੀਤੀ ਸੀ। ਤਾਂ ਉਸ ਤੋਂ ਬਾਅਦ ਕਾਫੀ ਸਟੇਟਸ ਤੋਂ ਬੱਚੇ ਆ ਰਹੇ ਆ, ਕਾਫੀ ਅੱਛੇ ਪ੍ਰੋਗਰਾਮ ਸਾਡੇ ਕੋਲ ਚੱਲ ਰਹੇ ਆ।
ਬਿਲਕੁਲ।
ਤਾਂ ਤੁਸੀਂ ਆਪ ਦੇਖਿਆ ਕਿ ਬਾਹਰਲੀ ਸਟੇਟ ਤੋਂ ਬੱਚਾ ਹੈ, ਜਦਕਿ ਸਾਊਥ ਦਾ ਬੱਚਾ, ਟੈਕਨੋਲੋਜੀ ਆਪਾਂ ਕਹਿੰਦੇ ਹਾਂ ਨਾ ਸਾਊਥ ਵਿੱਚ ਜ਼ਿਆਦਾ ਹੈ, ਹੈਦਰਾਬਾਦ ਵਗੈਰਾ ਤੋਂ, ਮਤਲਬ ਯੂਪੀ, ਬਿਹਾਰ, ਸਭ ਜਗ੍ਹਾ ਤੋਂ ਮੇਰੇ ਕੋਲ ਸਟੂਡੈਂਟਸ ਹੈ।
ਨਹੀਂ ਨਹੀਂ ਉਹ ਤਾਂ ਜੀ ਜੀ ਬਿਲਕੁਲ ਬਿਲਕੁਲ।
ਜੀ
ਵੈਸੇ ਤੇ ਦੂਜੀ ਗੱਲ ਹੈ, ਜਿਹੜੇ ਤੁਹਾਡੇ ਕੋਲ ਹੁਣ ਤੱਕ ਬੱਚੇ ਪੜ੍ਹ ਚੁੱਕੇ ਆ ਜਾਂ ਕੋਰਸ ਕਰ ਚੁੱਕੇ ਆ, ਉਹ ਕਿਆ ਨੌਕਰੀਆਂ ਉਹਨਾਂ ਨੂੰ ਮਿਲ ਚੁੱਕੀਆਂ?
ਜੀ ਜੀ ਸਰ, ਹਜੇ ਤਾਂ ਜਿੱਦਾਂ ਮੈਂ ਤੁਹਾਨੂੰ ਕਿਹਾ ਨਾ 2023 ਚ ਸਟਾਰਟ ਹੋਇਆ, 4 ਸਾਲ ਦਾ।
ਨਹੀਂ, ਮੈਂ ਉਹ ਗੱਲ ਕਰ ਰਿਹਾ ਵੀ ਪਿਛਲੀ ਦੀ ਗੱਲ ਕਰੀਏ, ਚਲੋ ਅੱਗੇ ਤਾਂ ਹਾਂ
ਹਾਂ, ਨਹੀਂ, ਹਜੇ ਤਾਂ ਬੱਚੇ ਹਜੇ ਫਾਈਨਲ ਈਅਰ ਉਹਨਾਂ ਨੇ ਕ੍ਰਾਸ ਨਹੀਂ ਕੀਤਾ।
ਕੋਰਸ ਨਹੀਂ ਕੀਤਾ। ਹਾਂ, 4 ਸਾਲ ਦਾ ਕੋਰਸ।
ਹਾਂ, ਹਜੇ 4 ਸਾਲ ਦਾ ਕੋਰਸ ਹੈ, 23 ਚ ਹੋਇਆ, ਉਹਨਾਂ ਨੇ 27 ਚ ਨਿਕਲਣਾ।
ਹਾਂ, ਓਕੇ ਓਕੇ।
ਪਰ ਉਹਦੇ ਵਿੱਚ ਵੀ ਕਾਫੀ ਬੱਚੇ ਇਦਾਂ ਦੇ ਆ ਕਿ ਜਿਹੜੇ ਹੁਣ ਵੀ ਨਾ 2-3 ਦਿਨ ਪਹਿਲਾਂ ਵੀ ਬੱਚੇ ਕੁਝ ਸੀ, ਉਹਨਾਂ ਦੀ ਇੰਟਰਨਸ਼ਿਪ, ਜਿੱਦਾਂ ਛੁੱਟੀਆਂ ਹੋਈਆਂ ਗਰਮੀਆਂ ਦੀਆਂ, ਟ੍ਰੇਨਿੰਗ ਉਹਨਾਂ ਦੀ ਚੱਲਦੀ, ਉਹਨਾਂ ਦੀ ਟ੍ਰੇਨਿੰਗ ਕਈ ਯੂਨੀਵਰਸਿਟੀ 'ਚ, ਕਈ ਅਦਾਰਿਆਂ 'ਚ ਲੱਗ ਗਈ, ਜਿੱਥੇ ਉਹਨਾਂ ਨੂੰ 20 ਤੋਂ 25 ਹਜ਼ਾਰ ਮਿਨੀਮਮ ਜਿਹੜਾ ਨਾ ਉਹਨਾਂ ਨੂੰ ਸਟਾਈਫਨ ਵੀ ਮਿਲਿਆ ਆ, ਤੇ ਨਾਲ ਉਹਨਾਂ ਨੇ ਇਸ ਬ੍ਰੇਕ ਦੇ ਵਿੱਚ ਇੰਟਰਨਸ਼ਿਪ ਆਪਾਂ ਵਰਡ ਕਰਨੇ, ਉਹ ਇੰਟਰਨਸ਼ਿਪ ਕਰ ਰਹੇ ਆ।
ਬਿਲਕੁਲ ਬਿਲਕੁਲ ਜੀ ਓਕੇ। ਬਿਲਕੁਲ ਬਿਲਕੁਲ
ਤਾਂ ਇਸ ਤਰ੍ਹਾਂ ਬੱਚਿਆਂ ਨੂੰ ਇੰਡਸਟਰੀ ਵਿੱਚ ਜਾ ਕੇ ਤੁਸੀਂ ਇਹ ਦੇਖੋ 2 ਸਾਲ ਬਾਅਦ ਹੀ ਮੌਕਾ ਮਿਲ ਰਿਹਾ ਕੰਮ ਕਰਨ ਦਾ, ਤਾਂ ਸਕਿੱਲਸ ਤਾਂ ਹੀ ਐਨਹਾਂਸ ਹੁੰਦੀਆਂ ਜਦੋਂ ਬੱਚਾ ਜਾ ਕੇ ਕੰਮ ਕਰੇ।
ਜੀ ਜੀ ਬਿਲਕੁਲ ਬਿਲਕੁਲ।
ਜੀ ਹਾਂਜੀ।
ਤੇ ਦੂਜੀ ਗੱਲ, ਇੱਕ ਗੱਲ ਹੋਰ ਦੱਸਿਓ ਵੀ ਜਿਵੇਂ ਕਿ ਬੱਚਿਆਂ ਨੂੰ EMI ਦੀ ਸਹੂਲਤ ਹੈ ਕਹਿੰਦੇ ਕਾਫੀ।
ਅੱਛਾ, ਉਹਦੇ ਵਿੱਚ ਮੈਂ ਸਕਾਲਰਸ਼ਿਪ ਦਾ ਜਿੱਦਾਂ ਤੁਸੀਂ ਪਹਿਲਾਂ ਆਪਾਂ ਗੱਲ ਕਰ ਰਹੇ ਸੀਗੇ, ਉਹਦੇ ਵਿੱਚ ਸਾਡਾ ਆਬਜੈਕਟਿਵ ਇਹ ਹੈ ਕਿ ਜਿਹੜਾ ਪੜ੍ਹਨ ਵਾਲਾ ਬੱਚਾ ਨਾ, ਉਹ ਪੜ੍ਹਾਈ ਤੋਂ ਵਾਂਝਾ ਨਾ ਰਹੇ।
ਹੂੰ ਹੂੰ ਬਿਲਕੁਲ
ਤਾਂ ਉਹਦੇ ਲਈ ਸਾਡੇ ਕਈ ਪ੍ਰੋਗਰਾਮਸ ਇਦਾਂ ਦੇ, ਕੁਝ ਸਕਾਲਰਸ਼ਿਪਸ ਹੈਗੀਆਂ ਆ, ਕੁਝ ਹੈਗੇ ਕੰਸੈਸ਼ਨ ਪ੍ਰੋਗਰਾਮ।
ਜੀ ਜੀ
ਸਕਾਲਰਸ਼ਿਪ ਦੇ ਰਹੇ ਹਾਂ ਅਸੀਂ ਮੈਰਿਟ ਬੇਸ ਦੇ ਉੱਤੇ, ਪਲੱਸ 2 ਦੇ ਵਿੱਚ ਬੱਚਾ ਜਦੋਂ ਐਂਟਰੀ ਲੈਵਲ ਹੁੰਦਾ ਨਾ, ਉਹਦੇ ਵਿੱਚ ਕਿੰਨੇ ਉਹਦੇ ਪਰਸੈਂਟੇਜ ਹੈ, ਉਹਦੇ ਬੇਸ ਤੇ ਅਸੀਂ ਉਹਨਾਂ ਨੂੰ ਸਕਾਲਰਸ਼ਿਪ ਦਿੰਦੇ ਹਾਂ। ਕੁਝ ਕੰਸੈਸ਼ਨਸ ਹੈਗੇ ਆ ਕਿ ਜਿੱਦਾਂ ਕਈ ਵਾਰੀ ਹੁੰਦੇ ਕਿ ਬੱਚਾ ਕੋਈ ਇਦਾਂ ਦਾ ਪੜ੍ਹਨ ਵਾਲਾ ਆ ਪਰ ਮਾਂ-ਬਾਪ ਨਹੀਂ ਹੈਗੇ, ਪੇਰੈਂਟਲੈਸ ਹੈ, ਉਹਨਾਂ ਨੂੰ ਸਕਾਲਰਸ਼ਿਪ ਹੈਗੀ ਹੈ।
ਹੂੰ ਜੀ ਜੀ
ਫਾਦਰਲੈਸ ਹੈਗਾ ਆ, ਜਾਂ ਕੋਈ ਭੈਣ ਭਰਾ ਦੋ ਹੈ, ਸਿੰਗਲ ਗਰਲ ਚਾਈਲਡ ਹੈ, ਕੋਈ ਇਕਨੋਮਿਕਲ ਵੀਕਰ ਸੈਕਸ਼ਨ ਚ ਤੋਂ ਥੱਲੇ ਹੈ ਬੱਚਾ, ਉਸ ਗਰੁੱਪ ਦੇ ਵਿੱਚ ਪੈ ਰਿਹਾ ਆ, ਕੋਈ ਹੈਂਡੀਕੈਪ ਹੈਗਾ, ਕੋਵਿਡ ਵਾਰੀਅਰਸ, ਇਦਾਂ ਦੇ ਅਲੱਗ-ਅਲੱਗ ਸਕੀਮਸ ਹੈਗੀਆਂ ਜਿਹਦੇ ਵਿੱਚ ਸਕਾਲਰਸ਼ਿਪਸ ਦੇ ਰਹੇ ਹਾਂ ਅਸੀਂ ਬੱਚਿਆਂ ਨੂੰ, ਸੋ that ਉਹਨਾਂ ਨੂੰ ਇਹ ਨਾ ਹੋਏ ਕਿ ਪੜਾਇਆ ਪੈਸੇ ਦੇ ਕਾਰਨ ਵਾਂਝੇ ਰਹਿ ਜਾਣ ਪੜ੍ਹਾਈ।
ਹੂੰ ਹੂੰ ਬਿਲਕੁਲ ਬਿਲਕੁਲ ਅੱਛਾ, ਦੂਜੀ ਗੱਲ, ਰਹਿਣ ਸਹਿਣ ਵਾਸਤੇ ਕੋਈ ਬੱਚਿਆਂ ਨੂੰ ਹੋਰ ਫੈਸਿਲਿਟੀ ਕੋਈ?
ਉਹ ਫੈਸਿਲਿਟੀਜ਼ ਅਸੀਂ ਦੇ ਰਹੇ ਹਾਂ। ਇਹ ਤੋਂ ਪਹਿਲਾਂ ਮੈਂ ਇੱਕ ਹੋਰ ਦੱਸਾਂ, ਜਦੋਂ ਪਹਿਲਾਂ ਪਲੇਸਮੈਂਟ ਦਾ ਵੀ ਤੁਸੀਂ ਕਿਹਾ, ਕੰਸੈਸ਼ਨਸ ਦਾ ਵੀ।
ਹਾਂਜੀ।
ਇੱਕ ਲਾਸਟ ਟਾਈਮ, ਲਾਸਟ ਈਅਰ ਅਸੀਂ ਸਕੀਮ ਸਟਾਰਟ ਕੀਤੀ ਸੀ, ਉਹਨੂੰ ਕਹਿੰਦੇ pay half fees after placement. ਨਹੀਂ ਤਾਂ ਬਾਕੀ ਯੂਨੀਵਰਸਿਟੀਜ਼ ਪਹਿਲਾਂ ਫੀਸ ਲੈਂਦੇ ਨਾ, ਅਸੀਂ ਕਹਿੰਦੇ ਅੱਧੀ ਫੀਸ ਪਹਿਲਾਂ ਦਿਓ, ਅੱਧੀ ਫੀਸ ਜਦੋਂ ਨੌਕਰੀ ਲੱਗ ਜਾਏਗੀ ਨਾ, ਬੱਚਾ ਉਦੋਂ ਪੇ ਕਰੇ।
ਅੱਛਾ ਜੀ।
ਉਹਦੇ ਉੱਤੇ ਇਹ ਹੈ ਕਿ ਬੱਚੇ ਨੂੰ ਵੀ ਇੱਕ ਮਿਲ ਜਾਂਦਾ ਇੱਕ ਫਾਈਨੈਂਸ਼ੀਅਲ ਬਰਡਨ ਬੱਚੇ ਦਾ ਤਾਂ ਉਹਦੇ ਪੇਰੈਂਟਸ ਦਾ ਘਟ ਜਾਂਦਾ। ਬੱਚੇ ਨੂੰ ਪਤਾ ਲੱਗ ਜਾਂਦਾ ਕਿ ਮੈਂ ਉਸ ਲੈਵਲ ਦੀਆਂ ਸਕਿੱਲਸ ਹਾਸਲ ਕਰੂੰਗਾ, ਡੈਡੀਕੇਸ਼ਨ ਥੋੜੀ ਜ਼ਿਆਦਾ ਆ ਜਾਂਦੀ ਹੈ। ਤਾਂ ਜਦੋਂ ਉਹਦੇ ਆਪਣੇ 4 ਸਾਲ ਦੀ ਡਿਗਰੀ ਜਿੱਦਾਂ ਨਾ ਕੰਪਲੀਟ ਹੋ ਜਾਏਗੀ, ਤਾਂ ਅੱਧੀ ਫੀਸ ਜਿਹੜੀ ਹੈ ਬਾਕੀ ਉਹਨੇ ਇਨ ਇੰਸਟਾਲਮੈਂਟਸ ਦੇਣੀ ਹੈ ਜਦੋਂ ਨੌਕਰੀ ਲੱਗ ਜਾਏਗੀ।
ਅੱਛਾ ਜੀ, ਨੌਕਰੀ ਲੱਗਣ ਤੋਂ ਬਾਅਦ।
ਜੇ ਨੌਕਰੀ ਨਹੀਂ ਲੱਗੇਗੀ ਤਾਂ ਫੀਸ ਨਹੀਂ ਅਸੀਂ ਲੈਂਦੇ।
ਅੱਛਾ ਜੀ, ਇਹ ਵੀ ਬਹੁਤ ਵੱਡਾ ਦਰਸ਼ਕੋ ਪਲੱਸ ਪੁਆਇੰਟ ਹੈ ਕਿ ਨੌਕਰੀ ਲੱਗਣ ਤੋਂ ਬਾਅਦ, ਮੈਂ ਨਹੀਂ ਕਹਿੰਦਾ ਕੋਈ ਯੂਨੀਵਰਸਿਟੀ ਕੋਈ ਇਸ ਤਰ੍ਹਾਂ ਕਰਦੀ ਹੋਵੇ।
ਕੋਈ ਨਹੀਂ ਕਰ ਰਿਹਾ ਸਰ।
ਠੀਕ ਹੈ ਜੀ। ਮੈਂ ਦੇਖਿਆ ਕਾਫੀ ਯੂਨੀਵਰਸਿਟੀ ਦੇ ਵਿੱਚ ਬੱਚਿਆਂ ਨੂੰ ਸਿਰਫ ਕੋਰਸ ਕਰਾਇਆ ਜਾਂਦਾ ਹੈ, ਨੌਕਰੀ ਲੱਗੇ ਨਾ ਲੱਗੇ। ਕਈ ਵਾਰੀ ਬੱਚੇ ਧੱਕੇ ਖਾਂਦੇ ਆ। ਅੱਜ ਵੀ ਮੈਂ ਦੇਖ ਰਿਹਾ ਸੀਗਾ ਪੜ੍ਹੇ ਲਿਖੇ ਬੱਚੇ ਜਿਹੜੇ ਕਿ ਕੋਰਸਿਸ ਕਰ ਚੁੱਕੇ ਆ, ਡਿਗਰੀਆਂ ਕਰ ਚੁੱਕੇ ਆ, ਪਰ ਲੇਕਿਨ ਕਿਤੇ ਸਿਕਿਉਰਿਟੀ ਗਾਰਡ ਦੀ ਨੌਕਰੀ ਨੂੰ ਤਰਸ ਰਹੇ ਆ।
ਬਿਲਕੁਲ। ਦੇਖੋ, ਜਨਰਲੀ ਕੀ ਹੁੰਦਾ, ਆਪਣੇ ਨਾ ਸਮਾਜ ਵਿੱਚ ਆਪਾਂ ਦੇਖੋ ਚਾਲੀ ਜ਼ਿਆਦਾ ਕਰਦੇ ਕਿ ਜੇ ਇੱਕ ਕੋਈ ਅਦਾਰਾ ਆ, ਉੱਥੋਂ 1000 ਬੱਚਾ ਪਾਸ ਹੁੰਦਾ ਤਾਂ 100 ਦੀ ਨੌਕਰੀ ਲੱਗਦੀ ਹੈ।
ਬਿਲਕੁਲ ਬਿਲਕੁਲ
ਉਹ 100 ਦੀ ਫੋਟੋ ਲਗਾ ਦੇਣਗੇ ਜੀ, 100 ਦੀ ਨੌਕਰੀ ਲੱਗੀ, ਬਾਕੀ 900 ਦਾ ਕੀ ਹੋਇਆ?
ਬਾਕੀ 900 ਦਾ।
ਅਸੀਂ ਤਾਂ ਹੀ ਕਰ ਰਹੇ ਕਿ ਜਿੰਨਿਆਂ ਦੀ ਨੌਕਰੀ ਲੱਗ ਜਾਏਗੀ, ਅਸੀਂ ਉਹਨਾਂ ਤੋਂ ਪੈਸੇ ਲਵਾਂਗੇ, ਬਾਕੀਆਂ ਤੋਂ ਨਹੀਂ ਲੈ ਰਹੇ।
ਨਹੀਂ ਲੈ ਰਹੇ, ਅੱਛਾ।
ਉਹ ਤਾਂ ਅਸੀਂ ਕਰ ਰਹੇ ਹਾਂ ਕਿਉਂਕਿ ਅਸੀਂ ਕੌਨਫੀਡੈਂਟ ਹਾਂ ਕਿ ਜੋ ਅਸੀਂ ਸਿਖਾਉਣ ਜਾ ਰਹੇ ਹਾਂ, ਉਹ ਇੰਡਸਟਰੀ ਨੂੰ ਜੋ ਚਾਹੀਦਾ ਉਹ ਸਕਿੱਲਸ ਦੇ ਰਹੇ ਹਾਂ। ਠੀਕ ਹੈ, ਤਾਂ ਜਿੱਦਾਂ ਦਾ ਇਕਵਿਪਮੈਂਟ ਅਸੀਂ, ਜਿੱਦਾਂ ਦਾ ਇਨਫਰਾਸਟ੍ਰਕਚਰ ਇੱਥੇ ਅਸੀਂ ਪ੍ਰੋਵਾਈਡ ਕਰ ਰਹੇ ਹਾਂ, ਉਹਨਾਂ ਨੂੰ ਉਦਾਂ ਦੀ ਸਕਿੱਲਸ ਦੇਵਾਂਗੇ ਤਾਂ ਬੱਚਾ ਉਸ ਲੈਵਲ ਤੇ ਆਏਗਾ। ਤਾਂ ਅਸੀਂ ਕੌਨਫੀਡੈਂਟ ਹਾਂ ਜੋ ਕਰਵਾ ਰਹੇ ਹਾਂ ਇੰਡਸਟਰੀ ਦੇ ਅਕੋਰਡਿੰਗਲੀ ਹੈ। ਜਦੋਂ ਇੰਡਸਟਰੀ ਦੇ ਅਕੋਰਡਿੰਗਲੀ ਕਰ ਰਹੇ ਹਾਂ ਤਾਂ ਬੱਚਾ ਪਲੇਸ ਹੋਏਗਾ ਹੀ, ਤਾਂ ਨੌਕਰੀ ਜਦੋਂ ਲੱਗੇਗੀ ਬੱਚਾ ਬਾਕੀ ਦੀ ਫੀਸ ਸਾਨੂੰ ਦੇਗਾ। ਤਾਂ ਉਹ ਇੱਕ ਪਲੱਸ ਪੁਆਇੰਟ ਹੈ। ਉਹਦੇ ਵਿੱਚ ਵੀ ਕਾਫੀ ਵਧੀਆ ਸਾਨੂੰ ਪਿਛਲੇ ਸਾਲ ਘੱਟ ਤਾਂ ਇਸ ਸਾਲ ਪੰਜਾਬ ਤੋਂ ਬਹੁਤ ਵਧੀਆ ਕੀ ਹੁੰਦਾ ਇੱਕ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ, ਬੱਚਾ ਬਹੁਤ ਆ ਰਿਹਾ ਸਾਡੇ ਕੋਲ ਉਸ ਬੇਸਿਸ ਦੇ ਉੱਤੇ ਵੀ। ਪਲੱਸ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਗਰਾਮ ਸਾਡੇ ਕੋਲ ਹੈ। ਇੰਜੀਨੀਅਰਿੰਗ ਤੋਂ ਇਲਾਵਾ ਮੇਰੇ ਕੋਲ BCA, BBA ਹੈ, MCA ਹੈਗਾ, ਮੈਨੇਜਮੈਂਟ ਦੇ ਹੈ, ਹੋਟਲ ਮੈਨੇਜਮੈਂਟ ਪ੍ਰੋਗਰਾਮਸ ਹੈ, ਅਲਾਈਡ ਹੈਲਥ ਸਾਇੰਸਿਸ ਦੇ ਪ੍ਰੋਗਰਾਮਸ ਬਹੁਤ ਹੈਗੇ ਆ। ਬੱਚਾ ਕਰਨ ਵਾਲਾ ਹੋਣਾ ਚਾਹੀਦਾ ਹੈ, ਸਿਰਫ ਮੈਰਿਟ 'ਚ ਬੱਚਾ ਹੋਣਾ ਚਾਹੀਦਾ, ਸਿੱਖਣ ਦੀ ਉਹਦੇ 'ਚ ਚਾਹ ਹੋਣੀ ਚਾਹੀਦੀ, ਤਾਂ ਬੱਚੇ ਨੂੰ ਅਸੀਂ ਉਸ ਲੈਵਲ ਤੱਕ ਲੈ ਕੇ ਜਾਵਾਂਗੇ।
ਜਿਵੇਂ ਕਿ ਅਸੀਂ ਦੇਖ ਪਾ ਰਹੇ ਹਾਂ ਜਿਹੜੀ ਤੁਹਾਡੀ ਜਿਹੜੀ ਯੂਨੀਵਰਸਿਟੀ ਹੈ, ਇਹ ਬਹੁਤ ਵਧੀਆ, ਇੱਧਰ ਹਿਮਾਚਲ ਲੱਗ ਜਾਂਦਾ ਹੈ, ਇੱਧਰ ਨਾਲ ਤੇ
ਸਾਨੂੰ ਦੇਖੋ ਕੇਟਰ ਸਾਰੀ ਜਗ੍ਹਾ ਤੋਂ ਕਰਦੇ, ਨੇੜੇ ਦੇ ਜਿਹੜੇ ਬੱਚੇ ਹੈਗੇ ਆ, ਤਕਰੀਬਨ ਆਪਾਂ ਕਹੀਏ 80-90 ਕਿਲੋਮੀਟਰ ਤੱਕ ਦੇ ਬੱਚੇ, ਸਾਡੇ ਟਰਾਂਸਪੋਰਟ ਫੈਸਿਲਿਟੀ ਹੈਗੀ ਆ, ਬੱਚਾ ਉੱਥੋਂ ਡੇਲੀ ਅਪ ਡਾਊਨ ਕਰਦਾ। ਨਹੀਂ ਤਾਂ ਹੋਸਟਲ ਦਾ ਤੁਸੀਂ ਪੁੱਛ ਰਹੇ ਸੀ, ਹੋਸਟਲ ਫੈਸਿਲਿਟੀ ਹੈ। IBM ਦਾ ਤਾਂ ਪ੍ਰੋਗਰਾਮ ਜਿਹੜਾ ਉਹ ਰੈਜ਼ੀਡੈਂਸ਼ੀਅਲ ਹੈਗਾ ਹੈ, ਉਹਨਾਂ ਨੇ ਤਾਂ ਅੰਦਰ ਰਹਿਣਾ ਹੀ ਹੈ, ਕਿਉਂਕਿ 24 ਘੰਟੇ ਸਾਡੇ, ਠੀਕ ਹੈ, 24/7 ਸਰਵਿਸਿਜ਼ ਅਵੇਲੇਬਲ ਹੈਗੀਆਂ, ਜਿੱਦਾਂ ਲੈਬ ਹੈਗੀ, ਕੰਪਿਊਟਰ ਲੈਬ ਹੈ।
ਜੀ ਜੀ ਜੀ, ਜੀ।
ਬੱਚੇ ਉੱਥੇ ਰਾਤ ਨੂੰ ਵੀ ਬੈਠ ਕੇ ਆਰਾਮ ਨਾਲ ਕੰਮ ਕਰ ਸਕਦੇ ਆ। ਸਰਵੇਲੈਂਸ ਹੈਗੀ ਹੈ, ਸਿਕਿਉਰਿਟੀ ਗਾਰਡ ਹੈ। ਇਹ ਨਹੀਂ ਕੋਈ ਡਰ ਹੈ ਕਿ ਰਾਤ ਨੂੰ 2 ਵਜੇ ਬੱਚਾ ਪੜ੍ਹ ਰਿਹਾ ਹੈ ਤਾਂ ਇਨਸਿਕਿਉਰ ਹੈ, ਇਦਾਂ ਦਾ ਕੁਝ ਨਹੀਂ ਹੈਗਾ। ਪਲੱਸ ਆਸ-ਪਾਸ ਦੇ ਏਰੀਆ ਦੇ ਬੱਚਿਆਂ ਦਾ ਇਹ ਹੈ ਕਿ ਉਹ ਆ ਸਕਦੇ ਆ, ਹੋਸਟਲ 'ਚ ਵੀ ਰਹਿਣ, ਹਫ਼ਤੇ ਬਾਅਦ ਜਾ ਸਕਦੇ ਆ।
ਜਾ ਸਕਦੇ।
ਪਰ ਦੂਰ ਦੇ ਬੱਚੇ ਮੇਰੇ ਕੋਲ ਜਿਹੜੇ ਆ ਰਹੇ ਆ, ਉਹਨਾਂ ਦਾ ਸਾਡਾ ਇਹ ਹੈ ਕਿ ਉਹਨਾਂ ਨੂੰ ਹਮੇਸ਼ਾ ਇਨਵੋਲਵ ਕਰਕੇ ਰੱਖਣਾ। ਜਦੋਂ ਇੰਡਸਟਰੀ ਦੇ ਲੋਕ ਆਉਂਦੇ ਆ, ਉਹ ਰਾਤ ਨੂੰ ਵੀ ਕਲਾਸਾਂ ਲੈ ਸਕਦੇ ਆ ਉਹਨਾਂ ਦੇ ਬੱਚੇ, ਉਹਨਾਂ ਦੇ ਨਾਲ ਬੈਠ ਕੇ ਪ੍ਰੋਜੈਕਟਸ ਦੇ ਬਾਰੇ ਡਿਸਕਸ ਕਰਦੇ ਕਿ ਅਸੀਂ ਅੱਗੇ ਕੀ ਕਰ ਸਕਦੇ ਹਾਂ, ਆਪਣਾ ਕੰਮ ਸਟਾਰਟ ਕਰਨਾ ਹੋਏ ਤਾਂ ਉਹਦੇ ਉੱਤੇ ਡਿਸਕਸ਼ਨ ਹੁੰਦੀਆਂ। ਤਾਂ ਉਹ ਅਸੀਂ ਇੱਕ ਉਦਾਂ ਦਾ ਇਕੋਸਿਸਟਮ ਇੱਥੇ ਪ੍ਰੋਵਾਈਡ ਕਰ ਰਹੇ ਹਾਂ ਕਿ ਬੱਚੇ ਨੂੰ ਪੜ੍ਹਾਈ ਤੋਂ, ਆਪਣੇ ਕੈਰੀਅਰ ਤੋਂ ਇਲਾਵਾ ਹੋਰ ਸੋਚਣ ਦਾ ਮੌਕਾ ਹੀ ਨਾ ਮਿਲੇ।
ਬਿਲਕੁਲ ਬਿਲਕੁਲ ਮੈਂ ਦੇਖ ਰਿਹਾ ਮੈਂ ਦੇਖ ਰਿਹਾ ਤੁਹਾਡੀ ਜਿਹੜੀ ਯੂਨੀਵਰਸਿਟੀ ਵੀ ਕਾਫੀ ਵੱਡੇ ਖੇਤਰ ਦੇ ਵਿੱਚ, ਯਾਨੀ ਕਿ ਕਈ ਕਿੱਲਿਆਂ ਦੇ ਵਿੱਚ।
ਉਦਾਂ ਦੇ, ਹਾਂ। 100 ਏਕੜ ਜ਼ਮੀਨ ਹੈ ਜੀ।
ਜੀ ਜੀ
ਹਜੇ ਤਾਂ ਅਸੀਂ ਜੋ ਇੱਕ ਐਗਜ਼ਿਸਟਿੰਗ ਇਨਫਰਾਸਟ੍ਰਕਚਰ, ਅਸੀਂ ਉਹਨੂੰ ਯੂਜ਼ ਕਰਕੇ ਇੱਥੇ ਲੱਗੇ ਹੋਏ ਹਾਂ। ਇਹੀ ਕਾਫੀ ਹੈ। ਤਾਂ ਨਾਲ ਸਾਡੇ ਫਿਰ ਪਿੱਛੇ ਅਗਲੀ ਪਲੈਨਿੰਗਸ ਹੈ ਕਿ ਕਿੱਦਾਂ ਨਵੇਂ ਬਿਲਡਿੰਗਸ ਆ ਰਹੀਆਂ, ਇਨਫਰਾਸਟ੍ਰਕਚਰ ਕਿੱਦਾਂ ਇੰਪਰੂਵ ਕਰ ਰਹੇ ਹਾਂ। ਪਰ ਫਿਲਹਾਲ ਸਾਡੇ ਕੋਲ ਕੰਪਿਊਟਰ ਲੈਬਸ, ਲੈਬੋਰਟਰੀ ਸਫੀਸ਼ੀਐਂਟ ਹੈਗੀਆਂ, ਜ਼ਿਆਦਾ ਹੀ ਹੈ। IBM ਦੀਆਂ ਲੈਬਸ ਹੈਗੀਆਂ, ਪਲੱਸ ਹੋਰ ਸਕਿੱਲ ਲੈਬਸ ਉੱਤੇ ਬਣੀਆਂ ਹੋਈਆਂ, ਸੋ that ਬੱਚੇ ਨੂੰ ਕਿਸੇ ਤਰ੍ਹਾਂ ਦਾ ਵਾਂਝਾ ਨਾ ਰਹਿਣਾ ਪਏ ਕਿ ਸਕਿੱਲਸ ਉਹਦੀਆਂ ਰਹਿ ਨਾ ਜਾਣ।
ਬਿਲਕੁਲ ਜੀ, ਤੇ ਦੂਜੀ ਗੱਲ ਹੈ ਐਡਮਿਸ਼ਨਸ ਜਿਹੜੀਆਂ ਓਪਨ ਚੱਲ ਰਹੀਆਂ ਨੇ?
ਓਪਨ ਚੱਲ ਰਹੀਆਂ ਜੀ, ਹੁਣ ਤੱਕ ਕਾਫੀ ਐਡਮਿਸ਼ਨਸ ਹੋ ਵੀ ਗਈਆਂ, ਕਿਉਂਕਿ ਬੱਚਿਆਂ ਨੇ ਇਸ ਵਾਰੀ, ਮੈਂ ਜਿੱਦਾਂ ਕਿਹਾ ਨਾ, ਪੰਜਾਬ ਦਿਆਂ ਨੇ ਥੋੜੀ ਜਿਹੀ ਮੱਲ ਮਾਰੀ ਹੈ। ਪਹਿਲਾਂ ਇਹਨਾਂ ਨੇ ਨੇੜੇ ਹੋਣ ਦੇ ਕਾਰਨ ਰਿਜ਼ਲਟ ਨਹੀਂ ਵੀ ਆਇਆ ਸੀ, ਪਹਿਲਾਂ ਹੀ ਉਹਨਾਂ ਨੇ ਬੁਕਿੰਗ ਕਰਵਾਈ ਹੋਈ ਸੀ। ਤਾਂ ਇਸ ਵਾਰੀ ਕਾਫੀ ਅੱਛੀ ਐਡਮਿਸ਼ਨ ਚੱਲ ਰਹੀ ਹੈ। ਸਪੈਸ਼ਲੀ ਪਹਿਲਾਂ ਹੁੰਦਾ ਸੀ ਨਾ ਕੰਪਿਊਟਰ ਵੱਲ ਭੀੜ ਚੱਲ ਹੁੰਦੀ ਸੀ, ਆਪਾਂ ਕਹਿੰਦੇ ਹਾਂ। ਹੁਣ ਉਹਦੇ ਨਾਲ ਮਕੈਨੀਕਲ, ਇਲੈਕਟ੍ਰੀਕਲ, ਸਿਵਲ, ਇਲੈਕਟ੍ਰੋਨਿਕਸ ਵਿੱਚ ਬਹੁਤ ਅੱਛਾ ਮੈਨੂੰ ਰਿਸਪਾਂਸ ਮਿਲ ਰਿਹਾ ਹੈ ਪੂਰੇ ਇੰਡੀਆ ਦੇ ਵਿੱਚੋਂ, ਕਿਉਂਕਿ ਹਰ ਜਗ੍ਹਾ ਤੇ ਹੁਣ ਕੰਪਿਊਟਰਸ ਦਾ ਵਿੱਚ ਪਾਰਟ ਹੈਗਾ ਹੀ ਹੈ, ਤਾਂ ਇਸ ਲਈ ਉਹ ਵੀ ਪ੍ਰੋਗਰਾਮਸ ਜਿਹੜੇ ਮੇਰੇ ਬਹੁਤ ਅੱਛੇ ਚੱਲ ਰਹੇ, ਉਹ ਅਸੀਂ L&T ਦੇ ਨਾਲ ਟਾਈ ਅਪ ਕਰਕੇ ਚੱਲ ਰਹੇ ਆ। ਪਰ ਕੋਈ ਵੀ ਪ੍ਰੋਗਰਾਮ ਮੇਰਾ ਨਾ, ਉਹਦੇ ਵਿੱਚ ਦੋ ਚੀਜ਼ਾਂ ਅਸੀਂ ਰੱਖ ਕੇ ਚੱਲਦੇ ਹਾਂ। ਇੱਕ ਤਾਂ ਲਾਸਟ ਇੱਕ ਸਾਲ ਉਹਨੇ ਇੰਡਸਟਰੀ 'ਚ ਇੰਟਰਨਸ਼ਿਪ ਕਰਨੀ ਹੈ, ਚਾਹੇ ਉਹ 3 ਸਾਲ ਦਾ ਪ੍ਰੋਗਰਾਮ ਹੈ, ਚਾਹੇ 4 ਸਾਲ ਦਾ। ਦੂਜਾ ਹੈ ਕਿ ਕੋਈ ਪ੍ਰੋਗਰਾਮ ਸਟਾਰਟ ਕਰਨ ਤੋਂ ਪਹਿਲਾਂ ਸਾਡਾ ਇਹ ਹੁੰਦਾ ਕਿ ਇੰਡਸਟਰੀ ਕੋਲੈਬੋਰੇਸ਼ਨ ਹੋਣੀ ਚਾਹੀਦੀ।
ਜੀ ਜੀ ਜੀ
ਇਹ ਮੇਨ ਅਸੀਂ ਲੈ ਕੇ ਚੱਲਦੇ।
ਤੇ ਬਹੁਤ ਹੀ ਵਧੀਆ ਜੀ ਤੁਸੀਂ ਦੱਸ ਰਹੇ ਹੋ, ਜਿਵੇਂ ਕਿ ਮੈਂ ਦੇਖਿਆ ਕਿ ਤੁਸੀਂ ਜਾਣਕਾਰੀ ਦਿੱਤੀ ਹੈ, ਬਹੁਤ ਵਧੀਆ ਲੱਗਿਆ। ਤੇ ਮੈਂ ਚਾਹਾਂਗਾ ਕਿ ਟਾਈਮ ਵੀ ਥੋੜਾ ਜਿਹਾ ਸਾਡਾ ਇਜਾਜ਼ਤ ਨਹੀਂ ਦੇ ਰਿਹਾ ਹੈਗਾ, ਤੇ ਜੇ ਕੋਈ ਜਾਂਦੇ ਜਾਂਦੇ ਕੋਈ ਆਪਣੇ ਵੱਲੋਂ ਤੁਸੀਂ ਕੋਈ ਕਹਿਣਾ ਚਾਹੁੰਦੇ ਸਾਡੇ
ਮੈਂ ਤਾਂ ਸਿਰਫ ਪੇਰੈਂਟਸ ਤੋਂ ਬੱਚਿਆਂ ਨੂੰ ਇੱਕ ਮੈਸੇਜ ਇਹ ਦੇਣਾ ਕਿ ਜੇ ਤੁਹਾਡੇ ਕੋਲ ਨਾ ਕੁਝ ਸਿੱਖਣ ਦੀ, ਕੁਝ ਕਰਨ ਦੀ ਚਾਹ ਹੈਗੀ ਹੈ, ਤਾਂ ਪੈਸੇ ਦੀ ਦਿੱਕਤ ਹੋਏ ਵੀ ਤਾਂ ਵੀ ਸਾਡੇ ਕੋਲ ਸਕੀਮਸ ਹੈਗੀਆਂ, ਸਕਾਲਰਸ਼ਿਪ ਵੀ ਹੈਗੀ ਹੈ, ਕੰਸੈਸ਼ਨਸ ਵੀ ਹੈ। ਉਹ ਤੋਂ ਇਲਾਵਾ ਸਾਡੇ ਕੋਲ EMI ਦੀ ਤਰ੍ਹਾਂ ਵੀ ਨਾ, ਬਿਨਾਂ ਉਹਦੇ ਵਿੱਚ ਅਸੀਂ ਕੋਈ ਇੰਟਰਸਟ ਨਹੀਂ ਚਾਰਜ ਕਰਦੇ, ਤਾਂ ਉਹ ਫੈਸਿਲਿਟੀਜ਼ ਵੀ ਦੇ ਰਹੇ ਹਾਂ। ਜੇ ਅਕੈਡਮਿਕ ਫੀਸ ਬੱਚੇ ਦੇ ਕੋਲ ਨਹੀਂ ਹੈ ਪੇ ਕਰਨ ਨੂੰ, ਉਹ ਕਿਸ਼ਤਾਂ ਵਿੱਚ ਦੇਣਾ ਚਾਹੁੰਦਾ, ਉਹ ਵੀ ਅਸੀਂ ਪ੍ਰੋਵਾਈਡ ਕਰਦੇ ਹਾਂ।
ਅੱਛਾ, ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਵੀ ਤੁਹਾਡੇ ਕੋਰਸਸ ਹੈ, ਉਹਦੀ ਜਿਹੜੀ ਫੀਸ ਹੈ ਉਹ ਸਥਿਰ ਹੈ?
ਹਾਂਜੀ।
ਤੇ ਉਹ ਫੀਸ ਕਿੰਨੀ ਵਾਰੀ ਦੇਣੀ ਹੈ, ਕਿੱਦਾਂ ਕੁ ਦੇਣੀ ਹੈ, ਸਾਰਾ?
ਸਾਰਾ ਫਿਕਸ ਹੈ ਜੀ। ਜੇ ਬੱਚਾ ਇਕੱਠੀ ਫੀਸ ਨਹੀਂ ਵੀ ਦੇ ਸਕਦਾ ਨਾ, ਅਸੀਂ ਉਹਦੀ EMI ਕਰਵਾ ਦਿੰਦੇ ਹਾਂ। ਠੀਕ ਹੈ, EMI ਇਦਾਂ ਦੀ ਹੁੰਦੀ ਕਿ ਉਹਦੇ ਵਿੱਚ ਕੋਈ ਵਿਆਜ ਨਹੀਂ ਲੱਗੇਗਾ। ਅਕੈਡਮਿਕ ਫੀਸ ਦੇ ਉੱਤੇ ਕੋਈ ਵਿਆਜ ਨਹੀਂ ਹੈ। ਉਹ ਜੇ ਵਿਆਜ ਲੱਗੇਗਾ, ਯੂਨੀਵਰਸਿਟੀ ਟੇਕ ਕੇਅਰ ਕਰਦੀ ਹੈ।
ਸੋ that ਬੱਚਾ ਪੜ੍ਹੇ ਇੱਥੇ, ਇੱਕ ਐਨਵਾਇਰਮੈਂਟ ਅੱਛਾ ਵਧੀਆ ਦੇਣਾ ਚਾਹ ਰਹੇ ਹਾਂ, ਠੀਕ ਹੈ, ਕਿ ਬੱਚਾ ਇੱਥੋਂ ਪੜ੍ਹ ਕੇ ਬਾਹਰ ਨਿਕਲੇ, ਨੌਕਰੀ ਕਰੇ ਤਾਂ ਅੱਗੇ ਆਪਣੇ ਪੇਰੈਂਟਸ ਦੀ ਤਾਂ ਆਪਣੀ ਲਾਈਫ ਵਧੀਆ ਬਣਾਏ। ਇਹੀ ਟੀਚਾ ਲੈ ਕੇ ਜਾ ਰਹੇ ਹਾਂ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਆਪਣੀ ਯੂਨੀਵਰਸਿਟੀ ਬਾਰੇ ਬਹੁਤ ਬਹੁਤ ਅੱਛੇ ਤਰੀਕੇ ਦੇ ਨਾਲ ਸਾਡੇ ਦਰਸ਼ਕਾਂ ਨੂੰ ਜਾਣੂ ਕਰਾਇਆ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਸਾਡੇ ਇਸ ਇੰਟਰਵਿਊ ਨੂੰ ਦੇਖ ਰਹੇ ਹੈ ਉਹ, ਮੈਂ ਜਦੋਂ ਇੱਥੇ ਦੇਖਦੇ ਹੁੰਦੇ ਸੀਗੇ ਕਿ ਕਾਫੀ ਬੱਚੇ ਜਿਹੜੇ ਆ ਬਾਹਰਲੀਆਂ ਸਟੇਟਾਂ ਤੋਂ ਇੱਥੇ ਦਿਖਦੇ ਆ ਤੇ ਆਪਣੇ ਪੰਜਾਬ ਦੇ ਕਿਉਂ ਨਹੀਂ, ਪਰ ਲੇਕਿਨ ਹੁਣ ਮੈਂ ਦੇਖ ਰਿਹਾ ਵੀ ਆਪਣੇ ਪੰਜਾਬ ਦੇ ਵੀ ਬੱਚੇ ਹੁਣ ਇਹ ਦੇਖ ਕੇ ਆ ਰਹੇ ਵੀ ਜਦ ਇੰਨੀ ਦੂਰੋਂ ਦੂਰ ਤੋਂ ਬੱਚੇ ਇੱਥੇ ਆ ਸਕਦੇ ਆ ਤਾਂ ਅਸੀਂ ਕੋਲ ਹੋ ਕੇ, ਉਹ ਜਿੱਦਾਂ ਨਹੀਂ ਕਹਿੰਦੇ ਹੁੰਦੇ ਕਹਾਵਤ ਬਣੀ ਹੈ, ਆਪਣਾ ਜੋਗੀ ਜੋਗੜਾ।
ਜੋਗੜਾ, ਬਿਲਕੁਲ ਬੱਗਾ ਸਾਹਿਬ, ਇਹੀ ਮੈਂ ਕਹਿ ਰਿਹਾ ਸੀ।
ਹਾਂਜੀ ਹਾਂਜੀ
ਨਹੀਂ, ਤੁਸੀਂ ਬਹੁਤ ਵਧੀਆ ਕੀਤਾ, ਇਨੀਸ਼ੀਏਟਿਵ ਲਿਆ, ਤੁਸੀਂ ਆਏ।
ਜੀ ਜੀ
thank you. ਮੈਨੂੰ ਲੱਗਦਾ ਤੁਹਾਡੇ ਇਸ ਇੰਟਰਵਿਊ ਦੇ ਨਾਲ ਕਾਫੀ ਪੇਰੈਂਟਸ ਨੂੰ, ਬੱਚਿਆਂ ਨੂੰ ਇੱਕ ਗਾਈਡੈਂਸ ਮਿਲੇਗੀ ਤਾਂ ਉਹਨਾਂ ਨੂੰ ਹੈਲਪ ਹੋਏਗੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ।